kamalkaur ਦਾ ਕਿਸਨੇ ਕੀਤਾ ਕਤਲ, ਕੌਣ ਸੀ ਸਾਰੀ ਇਸ ਖੇਡ ਦੇ ਪਿੱਛੇ, ਤੁਹਾਨੂੰ ਦੱਸ ਦਿੰਨੇ ਆ। ਧੂਤਾ ਪਿੰਡੀ ਜਿਹੜਾ ਮਸ਼ਹੂਰ ਹੋਇਆ, ਸੋਸ਼ਲ ਮੀਡੀਆ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਉਸਨੇ kamalkaur ਦੇ ਨਾਲ ਕੰਮ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਇੰਦਰ ਸ਼ਾਜਲੀ ਨੇ ਵੀ ਕੰਮ ਕੀਤਾ ਸੀ, ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਅੰਮ੍ਰਿਤਪਾਲ ਮਹਿਰੋਂ ਦਾ ਫੋਨ ਆਇਆ, ਉਸ ਤੋਂ ਬਾਅਦ ਇੰਦਰ ਸ਼ਾਜਲੀ ਤੇ ਧੂਤਾ ਪਿੰਡੀ ਇਹਨਾਂ ਇਸ ਦੇ ਨਾਲ ਕੰਮ ਕਰਨਾ ਛੱਡ ਗਏ, ਪਰ kamalkaur ਆਪਣਾ ਵੱਖਰਾ ਕੰਟੈਂਟ ਬਣਾਉਂਦੀ ਰਹੀ। ਤੇ ਹੁਣ ਧੂਤਾ ਪਿੰਡੀ ਜਿਹੜਾ ਇੱਕ ਮਸ਼ਹੂਰ ਹੋਇਆ, ਜਿਸ ਨੂੰ ਇੱਕ ਛੋਟੇ ਜਿਹੇ ਕੰਮ ਤੋਂ ਬਹੁਤ ਜ਼ਿਆਦਾ ਤਰੱਕੀ ਮਿਲੀ, ਦਲਜੀਤ ਦੋਸਾਂਝ ਦੇ ਨਾਲ ਵੀ ਫਿਲਮ ਤੇ ਆਇਆ, ਉਹ ਵੀ ਇਸ ਦਾ ਸਾਥੀ ਕਲਾਕਾਰ ਰਿਹਾ। ਉਸਨੇ ਸਾਰਾ ਪਰਦਾ ਚੱਕ ਦਿੱਤਾ ਕਿ ਕੌਣ ਸੀ ਇਹ ਸਾਰੀ ਗੇਮ ਦੇ ਪਿੱਛੇ, ਕੀ kamalkaur ਦੇ ਨਾਲ ਉਸ ਦੀ ਪਹਿਲਾਂ ਗੱਲ ਹੋਈ ਸੀ। ਤੁਹਾਨੂੰ ਦੱਸ ਦਿੰਨੇ ਆ, ਇੰਦਰ ਸ਼ਾਜਲੀ ਵੱਲੋਂ ਵੀ ਲਗਾਤਾਰ ਇਸ ਦੇ ਨਾਲ ਸੰਪਰਕ ਕੀਤਾ ਗਿਆ ਸੀ। ਜਦੋਂ ਅਰਸ਼ ਡਾਲਾ ਵੱਲੋਂ ਧਮਕੀ ਦਿੱਤੀ ਗਈ ਸੀ kamalkaur ਨੂੰ ਕਿ ਉਹ ਆਪਣਾ ਜਿਹੜਾ ਕੰਟੈਂਟ ਆ, ਉਹ ਜਿਹੜਾ ਕੰਟੈਂਟ ਆ ਉਸ ਦੇ ਵਿੱਚ ਸੋਧ ਕਰ ਲਵੇ ਤੇ ਉਹ ਕੰਟੈਂਟ ਵਧੀਆ ਬਣਾਉਣ ਲੱਗ ਪਵੇ, ਨਹੀਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਸ਼ਰੇਆਮ ਇਹ ਗੱਲ ਆਖੀ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਤੇ ਉਹੀ ਅੰਜਾਮ ਹੋਇਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਧੂਤਾ ਪਿੰਡੀ ਪਹਿਲਾਂ ਉਹ ਵੀ ਥੋੜਾ ਜਿਹਾ ਵਲਗਰ ਕੰਟੈਂਟ ਬਣਾਉਂਦਾ ਸੀ, ਪਰ ਬਾਅਦ ਦੇ ਵਿੱਚ ਉਸਨੇ ਆਪਣੇ ਆਪ ਨੂੰ ਚੇਂਜ ਕਰ ਲਿਆ। ਇੰਦਰ ਸ਼ਾਂਜਲੀ ਨੇ ਵੀ ਆਪਣੇ ਆਪ ਨੂੰ ਚੇਂਜ ਕਰ ਲਿਆ, ਕਿਉਂਕਿ ਪੰਜਾਬ ਦੇ ਖਾਸ ਕਰਕੇ ਨੌਜਵਾਨ ਪੀੜ੍ਹੀ ਜਿਹੜੇ ਕਿ ਪੰਦਰਾਂ ਤੋਂ ਸੋਲਾਂ ਸਾਲ ਦੇ ਜਵਾਕ ਆ, ਉਹਨਾਂ ਦੇ ਉੱਤੇ ਬਹੁਤ ਭੈੜਾ ਇੰਪੈਕਟ ਪੈ ਰਿਹਾ ਸੀ, ਕਿਉਂਕਿ ਫੇਸਬੁੱਕ ਦੇ ਉੱਤੇ ਇਹਨਾਂ ਦੀਆਂ ਵੀਡੀਓ ਜਦੋਂ ਵੀ ਆਪਾਂ ਸਕਰੋਲ ਕਰਦੇ ਹਾਂ ਸਾਹਮਣੇ ਆ ਜਾਂਦੀਆਂ ਸੀ, ਤੇ ਕਈ ਵਾਰ ਬੰਦਾ ਪਰਿਵਾਰ ਦੇ ਵਿੱਚ ਬੈਠਾ ਅਜਿਹੀਆਂ ਵੇਖ ਕੇ ਚੀਜ਼ਾਂ ਉਹਨਾਂ ਨੂੰ ਵੀ ਨਮੋਸ਼ੀ ਝੱਲਣੀ ਪੈਂਦੀ ਸੀ। ਤੁਹਾਨੂੰ ਪਤਾ ਹੀ ਆ, ਕਰੋਨਾ ਤੋਂ ਬਾਅਦ ਹਰ ਬੱਚੇ ਦੇ ਹੱਥ 'ਚ ਫੋਨ ਆ ਗਿਆ, ਇਸ ਕਰਕੇ ਇਹਨਾਂ ਨੂੰ ਰੋਕਣ ਲਈ ਕਈ ਸਮਾਜਿਕ ਜਥੇਬੰਦੀਆਂ ਅੱਗੇ ਆਈਆਂ ਸੀ, ਪਰ ਇਸ kamalkaur ਜਿਹੜੀ ਕਿ ਕੰਚਨ ਕੁਮਾਰੀ ਦੇ ਨਾਮ ਦੀ ਸੀਗੀ, ਪਰ ਇਹਨੇ ਮਸ਼ਹੂਰ ਹੋਣ ਲਈ kamalkaur ਭਾਬੀ ਆਪਣਾ ਨਾਮ ਰੱਖਿਆ ਸੀ। ਉਸ ਨੂੰ ਸਮਝਾਉਣ ਦੇ ਬਾਵਜੂਦ ਵੀ ਉਹ ਸਮਝੀ ਨਹੀਂ ਤੇ ਆਖਰ ਉਸ ਨੂੰ ਇਸ ਦਾ ਨਤੀਜਾ।